ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਓੰਕਾਰ ਸਤਗੁਰ ਪ੍ਰਸਾਦ ਆਸਾਮ ਹੱਲਾ ਚੌਥਾ ਸ਼ੰਤਕਰ ਚੌਥਾ ਹਰ ਅੰਮ੍ਰਿਤ ਪੀਨੇ ਲੋਇਨਾ ਮਨ ਪ੍ਰੇਮ ਰਤਨਾ RAM ਰਾਜੇ ਮਨ RAM ਕਸਵੜੀ ਲਾਇਆ ਕੰਚਨ ਸੋਵੈਨਾ ਗੁਰਮੁਖ ਰੰਗ ਚਲੂ ਲਿਆ ਮੇਰਾ ਮਨ ਤਨੋਂ ਪੀਨਾ ਜਨ ਨਾਨਕ ਮੁਸਕ ਸ਼ਕੋਲਿਆ ਸਭ ਜਨ ਮ ਤਨ ਤਨਾਂ ਇਕ ਉਮਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਭੰਗੁਰ ਪ੍ਰਸਾਦ ਆਸਾਮ ਹੈ ਲਾਪਾਲਾ 12 ਸ਼ਲੋਕਾਂ ਨਾਲ ਸ਼ਲੋਕ ਪੀ ਮਹੱਲੇ ਪਹਿਲੇ ਕੇ ਲਿਖੇ ਟੂਟੇ ਅਸ ਰਾਜਾ ਕੀ ਧੁਨੀ ਸ਼ਲੋਕ ਮਹੱਲਾ ਪਹਿਲਾ ਬਲਿਹਾਰੀ ਗੁਰੂ ਆਪਨੇ ਦਿਉ ਹਾੜੀ ਸਦਵਾਰ ਜਿਨ ਮਾਨਸ ਤੇ ਦੇਵਤੇ ਕਿ ਇਹ ਕਰਤਨਾ ਲਾਗੀ ਵਾਰ ਲਾ ਦੂ ਜਾ ਜੇ ਸੋ ਚੰਦਾ ਉਗਵਹੈ ਸੂਰਜ ਚੜਹੈ ਹਜ਼ਾਰ 에ਤੇ ਚਾਨਣ ਹੋ ਦਿਆ ਗੁਰਬਿਨ ਕੋਰ ਅੰਧਾਰ ਮਹੱਲਾ ਪਹਿਲਾ ਨਾਨਕ ਗੁਰੂ ਨਾ ਚੇਤਨੀ ਮਨ ਆਪਨਾ ਸੁਚੇਤ ਛੂਟੇ ਤਿਲ ਬੁਆੜ ਜਿਉ ਸੁੰਝੇ ਅੰਦਰ ਖੇਤ ਖੇਤਾਂ ਅੰਦਰ ਛੁਟਿਆ ਕਹੋ ਨਾਨਕ ਸੋਨਾ ਹਾ ਫਲੀਆਂ ਹਾ ਫੁਲੀਆਂ ਹਾ ਉਦੋਂ ਪੂੜੇ ਪੀ ਤਿਨ ਵਿੱਚ ਸੁਆਹ ਪੋੜੀ ਪਿਨਾ ਆਪ ਸਾਜਿਓ ਆਪਿਨਾ ਰਚਿਓ ਨਾਓ ਦੁਇ ਕੁਦਰਤ ਸਾਜਿਆ ਕਰ ਆਸਨ ਡਿਠੋ ਚਾਓ ਦਾਤਾ ਕਰਤਾ ਆਪ ਤੂ ਤੁਸ ਦੇਹ ਹਾਂ ਕਰਾਂ ਪਸਾਓ ਤੂ ਜਾਣੋਈ ਸਭ ਸੰਦੇ ਲੈ ਸਹਾਂ ਜਿੰਦ ਕਵਾਓ ਕਰ ਆਸਨ ਡਿਠੋ ਚਾਓ ਪ੍ਰੇਮ ਬਾਨੀ ਮਨ ਮਾਲਿਆ ਨੀ ਆਲੇ ਨੀ ਆ ਰਾਮ ਰਾਜੇ ਜਿਸ ਲੱਗੀ ਪੀਰ ਪੀ ਰਾਮ ਕੀ ਸੋ ਜਾਣੈ ਜਰੀਆ ਜੀਵਨ ਮੁਕਤ ਸੋ ਆਖੀਐ ਮਰ ਜੀਵੈ ਮਰੀਆ ਜਨ ਨਾਨਕ ਸਤਿਗੁਰੂ ਮੇਲ ਹਰਜਗਤ ਉੱਤਰ ਤਰੀਆ ਸ਼ਲੋਕ ਮਹੱਲਾ ਪਹਿਲਾ ਸੱਚੇ ਤੇਰੇ ਖੰਡ ਸੱਚੇ ਬ੍ਰਹਮੰਡ ਸੱਚੇ ਤੇਰੇ ਲੋ ਸੱਚੇ ਆਕਾਰ ਸੱਚੇ ਤੇਰੇ ਕਰਨ ਸਰਬ ਵਿਚਾਰ ਸੱਚਾ ਤੇਰਾ ਅਮਰ ਸੱਚਾ ਦੀਵਾਨ ਸੱਚਾ ਤੇਰਾ ਹੁਕਮ ਸੱਚਾ ਫੁਰਮਾਨ ਸੱਚਾ ਤੇਰਾ ਕਰਮਾ ਸੱਚਾ ਨਿਸ਼ਾਨ ਸੱਚੇ ਤੁਧ ਆਖਿਆ ਲਖ ਕਰੋੜ ਸੱਚਾ ਸਭ ਧਾਨ ਸੱਚਾ ਸਭ ਜੋਰ ਸੱਚੀ ਤੇਰੀ ਸਿਫਤ ਸੱਚੀ ਸਲਾਹ ਸੱਚੀ ਤੇਰੀ ਕੁਦਰਤ ਸੱਚੇ ਪਾਛਾ ਨਾਨਕ ਸਚ ਤੇ ਆਇਆ ਨ ਸਚ जो मर जमे सो कच नी कच पहला पहला वीडिय वी जा ना आई जन हिचल था वी वी आई जाने आ लो वी वडी आई बूझा सब पाओ वी वडी आई जा पूछ ना दात वी वडी आई जा आपे आप नानक कार ना कथनी जाए ਕੀਤਾ ਕਰਨਾ ਸਰਬ ਰਜਾਏ ਮਹਿਲਾ ਦੂਜਾ ਇਹੋ ਜਗ ਸੱਚਾ ਹੈ ਕਿ ਆ ਕੋਠੜੀ ਸੱਚੇ ਕਾ ਵਿੱਚ ਵਾਸ ਇਕਨਾ ਹੁਕਮ ਸਮਾਏ ਲੈ ਇਕਨਾ ਹੁਕਮੇ ਕਰੇ ਵਿਨਾਸ ਇਕਨਾ ਭਾਨੈ ਕਢ ਲੈ ਇਕਨਾ ਮਾਇਆ ਵਿੱਚ ਨੇ ਵਾਸ ਏਮ ਭੇ ਆਖ ਨਾ ਜਾਪੀ ਜੇ ਕਿਸੇ ਰਾਣੇ ਰਾਸ ਨਾਨਕ ਗੁਰਮੁਖ ਜਾਣੀਐ ਜਾ ਕੋ ਆਪ ਕਰੇ ਪ੍ਰਗਾਸ ਪੌੜੀ ਨਾਨਕ ਜੀ ਉਪਾਏ ਕੈ ਲਿਖ ਨਾਵੈ ਤਨ ਮ ਬਹਾਲਿਆ ਉਥੈ ਸੱਚੇ ਹੀ ਸਚ ਨਿਵੜਾ ਚੁਨ ਵਖ ਕੜੇ ਜਜ ਮਹਾਲਿਆ ਥਾਉ ਨਾ ਪਾਇਨ ਕੁੜਿਆਰ ਮੂਹ ਕਾਲੈ ਦੋਜਕ ਚਾਲਿਆ ਤੇਰਾ ਨਾਏ ਰਤੇ ਸੇ ਜਿਨ ਗੇ ਹਾਰ ਗੇ ਸੇ ਠਗਨ ਵਾਲਿਆ ਲਿਖ ਨਾਵੈ ਤਨ ਮ ਬਹਾਲਿਆ ਮੂਰਾ ਖਮੂ ਗਥਾ ਸਰਨਾਗਤੀ ਮਿਲੋ ਗੋਵਿੰਦ ਰੰਗਾ ਰਾਮ ਰਾਜੇ ਗੁਰੂ ਪੂਰਾ ਹਰ ਪਾਇਆ ਹਰ ਭਗਤ ਇਕ ਮੰਗਾ ਮੇਰਾ ਮਨ ਤਨ ਸਬਦ ਵੀ ਗਾ세ਆ ਜਪ ਅਨਤ ਤਰੰਗਾ ਮਿਲ ਸੰਤ ਜਨਾ ਹਰ ਪਾਇਆ ਨਾਨਕ ਸਤ ਸੰਗਾ ਸ਼ਲੋਕ ਮਹੱਲਾ ਪਾਲਾ ਵਿਸਮਾਦ ਨਾਦ ਵਿਸਮਾਦ ਵੇਦ ਵਿਸਮਾਦ ਜੀਆ ਵਿਸਮਾਦ ਭੇਦ ਵਿਸਮਾਦ ਰੂਪ ਵਿਸਮਾਦ ਰੰਗ ਵਿਸਮਾਦ ਨਾਗੇ ਫਿਰ ਹੈ ਜੰਤ ਵਿਸਮਾਦ ਭੋਣ ਵਿਸਮਾਦ ਪਾਣੀ ਵਿਸਮਾਦ ਅਗਨੀ ਖੇੜ ਹੈ ਕਵੇ ਡਾਨੀ ਵਿਸਮਾਦ ਧਰਤੀ ਵਿਸਮਾਦ ਖਾਨੀ ਵਿਸਮਾਦ ਸਾਦ ਲਗ ਹੈ ਪ੍ਰਾਨੀ ਵਿਸਮਾਦ ਸੰਜੋਗ ਵਿਸਮਾਦ ਵੀ ਜੋਗ ਵਿਸਮਾਦ ਭੁੱਖ ਵਿਸਮਾਦ ਭੋਗ ਵਿਸਮਾਦ ਸਿਫਤਾ ਵਿਸਮਾਦ ਸਲਾਹ ਵਿਸਮਾਦ ਉਝੜਾ ਵਿਸਮਾਦ ਰਾਹ ਵਿਸਮਾਦ ਨੇੜਾ ਵਿਸਮਾਦ ਦੂਰ ਵਿਸਮਾਦ ਦੇਖਿਆ ਹਾਜਰਾ ਹਜੂਰ ਵਿਸਮਾਦ ਵੇਡਾ ਨ ਰਹਾ ਵਿਸਮਾਦ ਨਾਨਕ ਭੂਜਨ ਪੂਰਾ ਪਾਗ ਮਹੱਲਾ ਪਹਿਲਾ ਕੁਦਰਤ ਦਿਸ਼ਾ ਕੁਦਰਤ ਸੁਣੀਆ ਕੁਦਰਤ ਪੋ ਸੁਖਸਾਰ ਕੁਦਰਤ ਪਾਤਾਲੀ ਆਕਾਸੀ ਕੁਦਰਤ ਸਰਬ ਆਕਾਰ ਕੁਦਰਤ ਵੇਦ ਪੁਰਾਣਕ ਤੇ ਬਾ ਕੁਦਰਤ ਸਰਬ ਵਿਚਾਰ ਕੁਦਰਤ ਖਾਣਾ ਪੀਣਾ ਪਹਿਨਣਾ ਕੁਦਰਤ ਸਰਬ ਪਿਆਰ ਕੁਦਰਤ ਜاتی ਜਿਨਸੀ ਰੰਗੀ ਕੁਦਰਤ ਜੀਏ ਜਹਾਨ ਕੁਦਰਤ ਨੇਕੀਆਂ ਕੁਦਰਤ ਬਦੀਆ ਕੁਦਰਤ ਮਾਨ ਅਭਿਮਾਨ ਕੁਦਰਤ ਪਉਣ ਪਾਣੀ ਬਸੰਤ ਕੁਦਰਤ ਧਰਤੀ ਖਾਕ ਸਭ ਤੇਰੀ ਕੁਦਰਤ ਤੂੰ ਕਾਦਕ ਕਰਤਾ ਭਾ ਕੀ ਨਹੀਂ ਭਾ ਕਰ ਨਾਨਕ ਹੁਕਮ ਅੰਦਰ ਵੇਖਿਆ ਵਰਤਾ ਤਾਕੋ ਤਾਕ ਪੋੜੀ ਆਪਿ ਨਾ ਪੋਗ ਪੋਗ ਕੇ ਹੋਏ ਬਸਮੜਪੋਰ ਸਿਧਾਇਆ ਵੱਡਾ ਹੋਵਾ ਧੁਨੀ ਧਾਰ ਗਲ ਸੰਗਲ ਕਤ ਚਲਾਇਆ ਅਗਿਆ ਕਰਨੀ ਕੀਤ ਬਾਚੀਆ ਬਹਾ ਲੇਖਾ ਕਰ ਸਮਝਾਇਆ ਥਾਉ ਨਾ ਹੋਵੀ ਪੋਦੀ ਹੁਣਾਂ ਸੁਣੀਆਂ ਕਿਆ ਰੁਆਇਆ ਮਨ ਅੰਧਾ ਜਨਮ ਗਵਾਇਆ ਦਿਨ ਦਿਆਲ ਸੁਨ ਬੇਨਤੀ ਹਰ ਪ੍ਰਭ ਹਰ ਰਾਇਆ ਰਾਮ ਰਾਜੇ ਹੋ ਮਾਗੋ ਸਰਨ ਹਰ ਨਾਮ ਕੀ ਹਰ ਹਰ ਮੁਖ ਪਾਇਆ ਭਗਤ ਵਸ਼ਲ ਹਰ ਬੀਰਦ ਹੈ ਹਰ ਲਾਜ ਰਖਾਇਆ ਜਨ ਨਾਨਕ ਸਰਨਾਗਤੀ ਹਰ ਨਾਮ ਤਰਾਇਆ ਸ਼ਲੋਕ ਮਹੱਲਾ ਪਹਿਲਾ ਪੈ ਵਿੱਚ ਪਵਨ ਵਹਾ ਸਦਵਾਓ ਪੈ ਵਿੱਚ ਚਲਹਾ ਲਖ ਦਰਿਆਓ ਪੈ ਵਿੱਚ ਅਗਨਾ ਕੜਾਵੇ ਗਾਰ ਪੈ ਵਿੱਚ ertid ਦੇ ਵੀ ਭਾਰ ਪੈ ਵਿੱਚ ਇੰਦਾ ਫਿਰਾ ਇਸੀ ਰ ਭਾਰ ਪੈ ਵਿੱਚ ਰਾਜਾ ਧਰਮ ਦਵਾਰ ਪੈ ਵਿੱਚ ਸੂਰਜ ਪੈ ਵਿੱਚ ਚੰਦ ਕੋਹ ਕਰੋੜੀ ਚਲਤ ਨਾਨਤਾ ਪੈ ਵਿੱਚ ਸਿੱਧ ਬੁੱਧ ਸੂਰਨਾਧ ਪੈ ਵਿੱਚ ਅੜਾ ਅਡਾ ਨੇ ਆਕਾਸ਼ ਪੈ ਵਿੱਚ ਜੋਤ ਮਹਾਬਲ ਸੂਰ ਪੈ ਵਿੱਚ ਆਵਾਂ ਜਵਾਂ ਪੂਰਾ ਸਗਲੇ ਆਪੋ ਲਿਖਿਆ ਸਿਰਲੇਖ ਨਾਨਕ ਨਿਰਭਉ ਨਿਰੰਕਾਰ ਸਚੁ ਇਕਮ ਹੱਲਾ ਪੰਲਾ ਨਾਨਕ ਨਿਰਭਉ ਨਿਰੰਕਾਰ ਹੋਰ ਕੀਤੇ ਰਾਮ ਰਵਾਲ ਕੇਤੀਆਂ ਕਾਨਾ ਕਹਾਣੀਆਂ ਕਹਤੇ ਬੇਦ ਵਿਚਾਰ ਕਹਤੇ ਨਚ ਹੈ ਮੰਗਤੇ ਗਿੜ ਮੂੜਪੂਰ ਹੈ ਤਾਲ ਬਾਜਾਰੀ ਬਾਜ਼ਾਰ ਮਹ ਆਏ ਕੜ ਹੈ ਬਾਜ਼ਾਰ ਗਵ ਹੈ ਰਾਜੇ ਰਾਣੀਆਂ ਬੋਲ ਹੈ ਆਲ ਪਤਾਲ ਲਖ ਟਕਿਆ ਕੇ ਮੁੰਡਤੇ ਲਖ ਟਕਿਆ ਕੇ ਹਾਰ ਜਿਤ ਤਨ ਪਾਈਐ ਹੈ ਨਾਨਕ ਆਸੇ ਤਨ ਹੋਵਹਿ ਸਾਰ ਗਿਆਨ ਲੈ ਗਲੀ ਢੂੜੀਆਂ ਕਥਨਾ ਕਰਦਾ ਸਾਰ ਕਰਮ ਮਿਲਾ ਤਾਂ ਪਾਈਆ ਹੋਰ ਇੱਕ ਹਕਮਤ ਹੁਕਮ ਖੁਆਰ ਪੋੜੀ ਨਦਰ ਕਰਹਾ ਜੇ ਆਪਣੀ ਤਾਂ ਨਦਰੀ ਸਤਗੁਰ ਪਾਇਆ ਹੋ ਜਿਉ ਬਹੁਤੇ ਜਨਮ ਪਰਮੇਆ ਸਤਿਗੁਰ ਸਭ ਦੇ ਸਬਦ ਸੁਨਾਇਆ ਸਤਿਗੁਰ ਜੇਵੜ ਦਾਤਾ ਕੋ ਨਹੀਂ ਸਭ ਸੁਨੋ ਲੋਕ ਸਭ ਆਇਆ ਸਤਿਗੁਰ ਮਿਲੇਆ ਸਚ ਪਾਇਆ ਜਿਨੀ ਵਿੱਚ ਹੋ ਆਪ ਗਵਾਇਆ ਜਿਨਾ ਸਚੋ ਸਚ ਬੁਝਾਇਆ ਸਾਮਹੱਲਾ ਚੌਥਾ ਗੁਰਮੁਖ ਡੁੰਡੇ ਡੂਡੇ ਦੇਆ ਅਰੇ ਸੱਜਣਾ ਲਥਾ ਰਾਮ ਰਾਜੇ ਕੰਚਨ ਕਾਇਆ ਕੋਟਗੜ ਵਿੱਚ ਹਰ ਹਰ ਸਿੱਧਾ ਹਰ ਹਰ ਹੀਰਾ ਰਤਨ ਹ ਮੇਰਾ ਮਨ ਤਨ ਵਿਧਾ ਤੁਰ ਭਾਗ ਵੱਡੇ ਹਰ ਪਾਇਆ ਨਾਨਕ ਰਚ ਗੁਥਾ ਸ਼ਲੋਕ ਮਹੱਲਾ ਪਹਿਲਾ ਘੜੀਆਂ ਸਬੇ ਗੋਪੀਆਂ ਪਹਿਰ ਕਨ ਗੋਪਾਲ गाने कौन पानी बसंतरा चंद सूरज अवतार सगली धरती माल तन वरतन सर्व जंजाल नानक मूसा ज्ञान विहुनी खाएगी आजम काल महल ला पल्ला वयेन चले नचन गोरे पैर हलायन फेरन सिर उड़ उड़ रावा शाटा पाए देखा लोग हसा कर जाए ਪ੍ਰੋਟਿਆ ਕਾਰਨ ਪੂਰਾਂ ਤਾਲ ਆਪ ਪਛਾੜੇ ਹਾਂ ਧਰਤੀ ਨਾਲ ਗਾਵਨ ਗੋਪੀਆਂ ਗਾਵਨ ਕਾਨ ਗਵਨ ਸਿਤਾ ਰਾਜੇ ਰਾਮ ਨਿਰਪੋਣ ਅੰਕਾਰ ਸਚ ਨਾਮ ਜਾ ਕਾ ਕੀਆ ਸਗਰ ਜਹਾਨ ਸੇਵਕ ਸੇਵਾਂ ਕਰਮ ਚੜਾਓ ਪਿੰਨੀ ਰਾਨ ਜੀ ਨਾ ਮਨ ਚਾਓ ਸਿੱਖੀ ਸਿੱਖਿਆ ਗੁਰ ਵਿਚਾਰ ਨਦਰੀ ਕਰਮ ਲਕਾਏ ਪਾਰ कोलू चरखा चकरी चक चक्क, ले बहुत अनंत लाटू माथानिया अनगाह पंखी पौधिया लैन न साह सूह झाड़ पवाई है जंत नानक पौधिया गनंत नंत बंधन बंध सोए पवावे सोये कीरत न जा सब कोए नचे नचे हसे हा चले हा से रोए उड़ ना जाहि सिद्ध ना होए नचे न कूदना मन का चाओ नानक जिन मन पो तिन ना मन पाओ पोड़ी नाम तेरा निरंकार है ना लेया नरक ना जाया पीयो पिंडा सब तिस दा दे खाजा आंख गवाइया ਜੇ ਲੋੜ ਹੈ ਚੰਗਾ ਆਪਣਾ ਕਰ ਪੁਨਹ ਨੀਚ ਸਦਾਈਐ ਜੇ ਜਰਵਾਨਾ ਪਰ ਹਰਾ ਜਰਸ ਵੇਸ ਕਰੇ ਦੀ ਆਈਐ ਕੋ ਰਹਾ ਨਾ ਪਰਿਆ ਪਾਈਐ ਪੰਥ ਦਸਾਵਾ ਨਿਤ ਖੜੀ ਮੁੰਧ ਜੋ ਬਨ ਬਾਲੀ ਰਾਮ ਰਾਜੇ ਹਰ ਹਰ ਨਾਮ ਚੇਤਾਏ ਗੁਰ ਹਰ ਮਾਰਗ ਚਾਲੀ ਮੇਰਾ ਮਨ ਤਨ ਨਾਮ ਆਧਾਰ ਹੈ ਉਮਾਂ ਵੀ ਖਜਾਲੀ ਜਨ ਨਾਨਕ ਸਤਿਗੁਰ ਮੇਲਾ ਹਰ ਹਰ ਮਿਲੀ ਆਂ ਬਨ ਵਾਲੀ ਸ਼ਲੋਕਾ ਮਹੱਲਾ ਪਹਿਲਾ ਮੁਸਲਮਾਨਾ ਸਿਫਤ ਸਰੀਆਤ ਪਰਪੜ ਕਰ ਹੈ ਵਿਚਾਰ ਬੰਦੇ ਸੇ ਜੇ ਭਵਾਂ ਵਿੱਚ ਬੰਦੀ ਵੇਖਣ ਕੋ ਦੀ ਧਾਰ ਹਿੰਦੂ ਸਾਲਾ ਹੀ ਸਾਹਨ ਦਰਸ਼ਨ ਰੂਪ ਅਪਾਰ तीरत्नाव हां अरथा अर्चा पूजा अगर वासबोहकार जोगी सुनते आवन जीते अलख नाम करतार सुखम मूरत नाम निरंजन काया का आकार सतिया मन संतोष उपजा दे ना के विक विचार दे दे मंगा सहसा गुण सोब करे संसार चोरा जा रा तै कुड़े यारा खारा होदा खाए चल हां आ थाऊ तीना पे कई कार थल जिया आकारा आकार जे आख सो तू है जो है तीना पे तेरी सार नानक भगत फुकसा लाहन सच नाम आधार सदा आनंद आनन्द दिन राती ਗੁਨਮੰਤੇ ਆਪਾ ਸ਼ਰਮ ਹੱਲਾ ਪੱਲਾ ਮਿਟੀ ਮੁਸਲਮਾਨ ਕੀ ਭੇੜਾ ਭਾਈ ਘੁਮੇ ਯਾਰ ਛੜ ਪਾੜੇ ਇੱਟਾ ਕੀ ਆ ਜਲਦੀ ਕਰੇ ਪੁਕਾਰ ਜਲ ਜਲ ਰੋਵੇ ਬਪੂੜੀ ਛੜੇ ਛੜੇ ਪਵ ਹੈ ਅੰਗੇ ਯਾਰ ਨਾਨਕ ਜੀ ਨ ਕਰਤਾ ਕਾਰਨ ਕੀਆ ਸੋ ਜਾਣਾ ਕਰਤਾਰ ਪੋੜੀ ਬੇਨ ਸਤਗੁਰ ਕੀ ਨਾ ਨਾ ਪਾਇਓ ਬੇਨ ਸਤਗੁਰ ਕੀ ਨਾ ਨਾ ਪਾਇਆ ਸਤਗੁਰ ਵਿੱਚ ਆਪ ਰਖੇ ਹੋਂ ਕਰ ਪ੍ਰਗਟ ਆਖ ਸੁਨਾਇਆ ਸਤਗੁਰ ਮਿਲੇ ਆਸਦਾ ਮੁਕਤ ਹਾ ਜਿਨ ਵਿੱਚੋਂ ਹੋਂ ਚੁਕਾਇਆ ਤਮੇ ਹੋਂ ਵਿਚਾਰ ਹੈ ਜਿਨ ਸੱਚੇ ਸੋ ਚਿਤ ਲਾਇਆ ਜਗ ਜੀਵਨ ਦਾਤਾ ਪਾਇਆ